ਮੇਰੀ ਸਾਰੀ YouTube family ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਜੈ ਸ਼੍ਰੀ ਰਾਮ। ਤੇ ਅੱਜ ਮੈਂ ਆਪਣੇ ਭਰਾਵਾਂ ਨੂੰ ਇੱਕ ਕੰਮ ਦੱਸਾਂਗਾ, ਉਹਦੀ ਨੌਲੇਜ ਦੇਵਾਂਗਾ ਕਿ ਕਰਿਆਨੇ ਦੀ ਦੁਕਾਨ ਕਿਸ ਤਰ੍ਹਾਂ ਕਰੀਏ। ਭਰਾਵੋ, ਦੇਖੋ, ਕੰਮਕਾਜ ਅੱਜ ਕੱਲ੍ਹ ਬੜੇ ਘੱਟ ਹੈ ਤੇ ਜਿਹੜੇ ਕਰਨੇ ਆ ਉਹ ਸੋਚ ਸਮਝ ਕੇ ਕਰੋ, ਕਿਉਂਕਿ ਘਾਟੇ ਬੜੇ ਪੈ ਰਹੇ ਨੇ। ਤੇ ਕਰਿਆਨੇ ਦੀ ਦੁਕਾਨ ਜਿਹਨੇ ਮੇਰੇ ਭਰਾ ਖੋਲ੍ਹਣ ਦੀ ਜਿਹੜੇ ਦਿਮਾਗ ਜਿਹਨਾਂ ਚੱਲ ਰਿਹਾ ਵੀ ਕਰਿਆਨੇ ਦੀ ਦੁਕਾਨ ਕਰਨੀ ਹੈ, ਤੇ ਮੈਂ ਉਹਨਾਂ ਨੂੰ ਇੱਕੋ ਸਲਾਹ ਦੇਵਾਂਗਾ, ਜੇ ਮੇਰੀ ਸਲਾਹ ਉਹਨਾਂ ਨੇ ਪੱਲੇ ਬੰਨ੍ਹ ਲਈ ਤੇ ਭਾਜੀ ਬੱਲੇ ਬੱਲੇ ਹੋ ਜਾਏਗੀ, ਨਹੀਂ ਤੇ ਕੰਮ ਬੜਾ ਖਰਾਬ ਹੋ ਜਾਣਾ ਈ। ਦੇਖੋ ਭਾਜੀ, ਦੁਕਾਨ ਜਿਹੜੀ ਕਰਨੀ ਹੈ ਕੋਈ ਵੀ, ਤੇ ਦੁਕਾਨ ਇਹ ਸਭ ਤੋਂ ਪਹਿਲਾਂ ਇਹ ਦੇਖਣਾ ਵੀ ਉਹ 1, 2, 3, 4 ਦਿਨਾਂ ਦਾ ਖੇਲ ਨਹੀਂ, ਇਹ ਲੰਮਾ ਖੇਲ ਹੈ, ਸਾਲਾਂ ਦਾ ਖੇਲ ਹੈ, ਸਾਲਾਂ ਦਾ। ਸਾਲ ਲੱਗਣੇ ਆ ਭਾਜੀ, ਕੋਈ 1 ਸਾਲ ਨਹੀਂ, 2 ਸਾਲ ਨਹੀਂ, 5 ਸਾਲ, 6 ਸਾਲ ਲੱਗਣੇ ਆ। ਕੋਈ ਵੀ ਦੁਕਾਨ ਕਰੋਗੇ, ਕਰਿਆਨੇ ਦੀ ਦੁਕਾਨ ਕਰੋਗੇ ਤਾਂ ਠੀਕ ਹੈ ਨਾ। ਜੇ 5-6 ਸਾਲ ਤੁਸੀਂ ਕੱਢ ਗਏ, ਤਾਂ 5-6 ਸਾਲ ਵਿੱਚ ਤੁਹਾਨੂੰ ਲੋਸ ਵੀ ਬੜਾ ਹੋਣਾ ਹੈ। ਨੰਬਰ 1 ਤੇ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਣਾ ਵੀ ਸਮਾਨ ਵੇਚਣਾ ਕਿਹੜਾ, ਲਿਆਉਣਾ ਕਿਹੜਾ, ਕਿਹੜੇ ਸਮਾਨ ਦੀ ਡਿਮਾਂਡ ਆ ਬਾਹਰ, ਕਿਹੜੀ ਨਹੀਂ ਹੈਗੀ। ਕਿ ਹੋਲਸੇਲ ਤੁਹਾਨੂੰ ਸਮਾਨ ਤੁੰਨ ਦੇਣਾ, ਜਿਹੜਾ ਮਰਜ਼ੀ ਤੁਸੀਂ ਚੱਕ ਲਓ। ਤੇ ਇਹ ਹੈ, ਤੁਹਾਨੂੰ ਆਸਤਾ ਆਸਤਾ ਮਾਰ ਖਾ ਕੇ, ਲੋਸ ਹੋ ਕੇ ਪਤਾ ਲੱਗਣਾ ਵੀ ਦੁਕਾਨਦਾਰੀ ਹੁੰਦੀ ਕੀ ਹੈ। ਤੇ ਭਰਾਵੋ, ਜਲਦਬਾਜ਼ੀ ਨਾ ਕਰੋ। ਜਿੰਨ ਵੀ ਕੋਈ ਦੁਕਾਨ ਪਾਣੀ ਹੈ, ਉਹ ਸੋਚ ਸਮਝ ਕੇ ਦੁਕਾਨ ਪਾਣੀ ਹੈ, ਕਿਉਂਕਿ ਨਹੀਂ ਤੇ ਜੇ ਤੁਸੀਂ ਸੋਚੋਗੇ ਸਮਝੋਗੇ ਨਹੀਂ, ਤੁਹਾਡਾ ਬੇੜਾ ਗਰਕ ਪੱਕਾ ਹੋਣਾ ਹੀ ਹੋਣਾ ਹੈ, ਤੁਹਾਨੂੰ ਲੋਸ ਹੋਣਾ ਹੀ ਹੋਣਾ, ਤੁਹਾਡੀ ਦੁਕਾਨ ਕਦੀ ਨਹੀਂ ਚੱਲ ਸਕਦੀ, ਨਾ ਤੁਸੀਂ ਉੱਠ ਸਕਦੇ ਹੋ। ਕਿਉਂਕਿ ਲੋਕ ਜਿਹੜੇ ਗਾਹਕ ਹੈ, ਬਹੁਤ ਹੁਸ਼ਿਆਰ ਹੈ ਗਾਹਕ, ਗਾਹਕ ਬੜਾ ਤਰ੍ਹਾਂ ਦਾ ਗਾਹਕ ਹੈ। ਹੁਣ ਤੁਹਾਡੇ ਕੋਲ ਉਧਾਰ ਲੈ ਕੇ ਕਿਤੋਂ ਹੋਰ ਸਮਾਨ ਲਾ ਲੈਣਾ ਨਾ, ਤੁਸੀਂ ਕੀ ਕਰੋਗੇ ਤੁਸੀਂ? ਦੁਕਾਨਾਂ ਬੜੀਆਂ, ਗਾਹਕਾਂ ਦੁਕਾਨਾਂ ਬੜੀਆਂ। ਕਹਿਣ ਦਾ ਭਾਵ ਇਹ ਹੈ, ਦੁਕਾਨ ਲੰਮੇ ਸਮੇਂ ਦਾ ਤੁਹਾਨੂੰ ਚੱਲਣੇ ਪੈਣਾ। ਫਿਰ ਆ ਕੇ ਜੇ ਤੁਹਾਨੂੰ ਟਾਈਮ ਹੋ ਗਿਆ, 5-6 ਸਾਲ ਜਾਂ ਲੌਂਗ ਟਾਈਮ ਹੋ ਗਿਆ, ਫਿਰ ਆ ਕੇ ਇਨਕਮ ਆਣੀ ਤੁਹਾਡੀ ਸਟਾਰਟ ਹੋਣੀ ਆ, ਫਿਰ ਜਾ ਕੇ ਤੁਹਾਡੇ ਪੈਰ ਲੱਗਣੇ ਆ। ਤੇ ਨਹੀਂ ਤੇ ਭਾਜੀ ਬੇੜਾ ਗਰਕ ਹੈ। ਇਸ ਕਰਕੇ ਤੁਸੀਂ ਜਿਹੜਾ ਵੀ ਕੰਮ ਕਰਨਾ, ਧਰੋ ਕੇ ਕਰਨੀ ਹੈ, ਖਾਸ ਕਰਕੇ ਦੁਕਾਨਦਾਰੀ। ਮੇਰੀ ਸਾਰੇ ਭਰਾਵਾਂ ਨੂੰ ਇੱਕੋ ਹੀ ਸਲਾਹ ਹੈ ਭਾਜੀ, ਥੋੜ੍ਹਾ ਜਿਹਾ ਹੌਸਲਾ ਰੱਖ ਕੇ ਦੁਕਾਨ ਕਰਨੀ ਹੈ। ਇਹ ਨਹੀਂ ਕਰਨੀ ਅੱਜ ਪਾ ਲਈ, ਹੁੱਲੜਬਾਜ਼ੀ ਵਿੱਚ ਪਾ ਲਈ, 2 ਮਹੀਨੇ ਬਾਅਦ ਬੰਦ ਕਰਤੀ, ਫਿਰ ਖੋਲ੍ਹ ਲਈ, ਫਿਰ ਬੰਦ ਕਰਤੀ। ਉਹ ਕੰਮ ਨਹੀਂ ਚੱਲਣਾ। ਇੱਕ ਟਾਈਮ 'ਚ ਤੁਹਾਨੂੰ ਲੰਮੇ ਸਮੇਂ ਵਿੱਚ ਸੋਚਣੇ ਪੈਣਾ, ਫਿਰ ਜਾ ਕੇ ਕੰਮ ਚੱਲਣਾ। ਬਾਕੀ ਜਿੰਨੇ ਮੇਰੇ ਭਰਾ ਨੇ ਕਰਿਆਨੇ ਬਾਰੇ ਨੌਲੇਜ ਲੈਣੀ ਹੈ, ਮੈਂ ਆਪਣਾ ਨੰਬਰ ਦੇਵਾਂਗਾ, ਮੇਰੇ YouTube 'ਚ ਮੈਨੂੰ ਸੰਪਰਕ ਕਰੋ, ਮੈਂ ਉਹਨੂੰ ਸਭ ਦੱਸਾਂਗਾ ਵੀ ਕਿੱਦਾਂ ਕਰਿਆਨੇ ਕੰਮ ਚੱਲਦਾ, ਕਿੱਦਾਂ ਕਰਨਾ, ਕੀ ਕਰਿਆਨੇ ਕੰਮ ਹੁੰਦਾ ਕੀ ਹੈ। ਤੇ ਸਾਰਿਆਂ ਨੂੰ ਮੇਰੀ ਅੱਜ ਮੈਂ ਆਸ ਕਰਦਾ ਵੀ ਤੁਹਾਨੂੰ ਸਾਰਿਆਂ ਨੂੰ ਵੀਡੀਓ ਮੇਰੀ ਬੜੀ ਚੰਗੀ ਲੱਗੀ ਹੋਏਗੀ। ਤੇ ਜੇ ਨੌਲੇਜ ਮੇਰੇ ਭਰਾ ਨੇ ਹੋਰ ਲੈਣੀ ਹੈ ਕਰਿਆਨੇ ਦੇ ਕੰਮ 'ਚ, ਤੇ ਮੈਨੂੰ ਕਨੈਕਟ ਕਰੋ ਮੇਰੇ ਨਾਲ, ਤੇ ਮੈਂ ਉਹਨੂੰ ਚੰਗੀ ਸਲਾਹ ਦੇਵਾਂਗਾ, ਮਾੜੀ ਸਲਾਹ ਨਹੀਂ ਦੇਵਾਂਗਾ ਉਹਨੂੰ। ਬਸ ਇਹ ਆ, ਦੁਕਾਨਦਾਰੀ ਕਰੋ, ਖੁੱਲ੍ਹ ਕੇ ਕਰੋ, ਦਿਮਾਗ ਨਾਲ ਕਰੋ, ਹੁਸ਼ਿਆਰ ਰਹੋ, ਕਿਉਂਕਿ ਗਾਹਕ ਬਹੁਤ ਹੁਸ਼ਿਆਰ ਹੈ, ਗਾਹਕ ਨੇ ਤੁਹਾਨੂੰ ਵੇਚ ਕੇ ਖਾ ਜਾਣਾ। ਜੇ ਤੁਸੀਂ ਨਹੀਂ ਆਪਣੀ ਹੋਸ਼ ਸੰਭਾਲੋਗੇ, ਜੇ ਚੰਟ ਨਹੀਂ ਹੋਵੋਗੇ, ਤੇ ਤੁਹਾਡਾ ਕੁਛ ਨਹੀਂ ਜਾਣਾ ਤੁਹਾਡਾ, ਤੁਹਾਨੂੰ 1 ਰੁਪਿਆ ਨਹੀਂ ਪ੍ਰੋਫਿਟ ਹੋਣਾ ਤੁਹਾਨੂੰ। ਤੇ ਮੇਰੇ ਭਰਾਵਾਂ ਨੂੰ ਇਹੀ ਹੈ, ਜਿਹਨੇ ਦੁਕਾਨਦਾਰੀ ਕਰਨੀ ਹੈ, ਉਹ ਚੰਗੀ ਤਰ੍ਹਾਂ ਚੰਟ ਹੋ ਕੇ ਦੁਕਾਨਦਾਰੀ ਕਰਨੀ ਹੈ। ਜੈ ਸ਼੍ਰੀ ਰਾਮ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਵੀ ਕਰੋ।